ਹੋ ਜ਼ੁਲਮੀ ਸਰਕਾਰਾਂ ਨੇ ਕਰਿਆ ਨਾਲ ਕਿਸਾਨਾਂ ਧੱਕਾ, ਨਾ ਰਹਿਮ ਜਰਾ ਕਰਿਆ, ਬਹਿ ਗਏ ਮਤਾ ਮਤਾ ਕੇ ਪੱਕਾ। ਫੇਰ ਡੱਲੇਵਾਲ ਜੀ ਨੇ ਆ ਕੇ ਕਾਇਮ ਕਰੀ ਨਿਸ਼ਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਹੁੰਦੇ ਮਰਦ ਸੂਰਮੇ ਜੋ, ਉਹ ਨਹੀਂ ਮੌਤ ਤੋਂ ਡਰਦੇ, ਉਹ ਪੂਰ ਚੜ੍ਹਾ ਜਾਂਦੇ ਜੋ ਨੇ ਪ੍ਰਣ ਸੂਰਮੇ ਕਰਦੇ। ਉਹ ਪੂਰ ਚੜ੍ਹਾ ਜਾਂਦੇ ਜੋ ਨੇ ਪ੍ਰਣ ਸੂਰਮੇ ਉਹ ਤੁਰ ਜਾਂਦੇ ਦੁਨੀਆ ਤੋਂ ਇੱਥੇ ਕਰਕੇ ਕਾਇਮ ਨਿਸ਼ਾਨੀ।
ਕਰਦੇ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਹੈ ਮਰਨ ਵਰਤ ਰੱਖਿਆ ਮੰਗਾਂ ਤਾਈਂ ਮਨਾਵਣ ਖਾਤਰ, ਜਿੰਦ ਲੇਖੇ ਲਾਉਣ ਲਈ ਕਰਿਆ ਫਿਕਰ ਨਹੀਂ ਤਿਲ ਮਾਤਰ। ਜਿੰਦ ਲੇਖੇ ਲਾਉਣ ਲਈ ਕਰਿਆ ਫਿਕਰ ਨਹੀਂ ਤਿਲ ਮਾਤਰ। ਨਾ ਡਰਦੇ ਮਰਨੇ ਤੋਂ ਯੋਧੇ ਭਗਤ ਸੂਰਮੇ ਦਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਵਿੱਚ ਦੇਸ਼ ਵਿਦੇਸ਼ਾਂ ਦੇ ਸਾਰੇ ਖੜਕ ਗਈਆਂ ਨੇ ਤਾਰਾਂ, ਹੁਣ ਭਾਜੜ ਪੈ ਗਈ ਐ, ਪਈਆਂ ਫਿਕਰਾਂ ਵਿੱਚ ਸਰਕਾਰਾਂ। ਹੁਣ ਭਾਜੜ ਪੈ ਗਈ ਐ, ਪਈਆਂ ਫਿਕਰਾਂ
ਵਿੱਚ ਸਰਕਾਰਾਂ।
ਹੁਣ ਭੱਜੇ ਫਿਰਦੇ ਨੇ, ਸਭ ਦੀ ਯਾਦ ਕਰਾਤੀ ਨਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਡਟ ਗਏ ਮੋਰਚੇ ਤੇ, ਡਟ ਗਏ ਮੋਰਚੇ ਤੇ, ਅੱਜ ਅਣਖ ਜਿਨ੍ਹਾਂ ਦੇ ਪੱਲੇ, ਲੱਖ ਦੁਖੜੇ ਝੱਲ ਰਹੇ, ਯੋਧੇ ਨਹੀਂ ਸਿਦਕ ਤੋਂ ਲੱਖ ਦੁਖੜੇ ਝੱਲ ਰਹੇ,
ਹੱਲੇ। ਯੋਧੇ ਨਹੀਂ ਸਿਦਕ ਤੋਂ ਹੱਲੇ।
ਉਹ ਜਾਬਰ ਸਰਕਾਰਾਂ ਨੂੰ ਦੇਣੀ ਕਰਨ ਨਹੀਂ ਮਨਮਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ।
ਉਹ ਇਕੱਠ ਹੋ ਗਿਆ ਲੱਖਾਂ ਦਾ, ਦੁਨੀਆ ਚਾਰ ਚੁਫੇਰਿਓਂ ਆ ਗਈ। ਸੀਰ ਕਫਨ ਬੰਨ੍ਹ ਲਿਆ, ਬਾਜੀ ਸਿਰਾਂ ਧੜਾਂ ਦੀ ਲਾਈ। ਸੀਰ ਕਫਨ ਬੰਨ੍ਹ ਲਿਆ, ਬਾਜੀ ਸਿਰਾਂ ਧੜਾਂ ਦੀ ਉਹ ਤੱਕ ਕੇ ਸਰਕਾਰਾਂ ਨੂੰ ਲੱਗੀ ਹੁਣ ਤਾਂ ਹੋਣ ਹੈਰਾਨੀ।
ਲਾਈ। ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ।
ਉਹ ਨਾ ਪਿੱਛੇ ਹਟਦੇ ਨੇ ਹੁੰਦੇ ਮਰਦ ਸੂਰਮੇ ਜਿਹੜੇ, ਜੀਵਨ ਦਾ ਸ਼ੌਂਕ ਨਹੀਂ, ਮੰਨਦੇ ਸਦਾ ਮੌਤ ਨੂੰ ਨੇੜੇ। ਜਿਉਣੇ ਦਾ ਸ਼ੌਂਕ ਨਹੀਂ, ਮੰਨਦੇ ਸਦਾ ਮੌਤ ਨੂੰ ਉਹ ਰੱਖ ਸੀਸ ਹਥੇਲੀ ਤੇ, ਸਿਦਕੋਂ ਦਿੰਦੇ ਵਾਰ ਜਵਾਨੀ।
ਨੇੜੇ। ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ।
ਉਹ ਸੀਰ ਦਿੱਤੇ ਬਾਝੋਂ ਨਾ, ਇਹ ਹੁਣ ਫਤਿਹ ਜੰਗ ਨੇ ਹੋਣਾ। ਹੈ ਲੈਨ ਸ਼ਹੀਦਾਂ ਦੀ, ਵਾਰੋ ਵਾਰੀ ਆਣ ਖਲੋਣਾ।
ਹੈ ਲੈਨ ਸ਼ਹੀਦਾਂ ਦੀ, ਵਾਰੋ ਵਾਰੀ ਆਣ ਖਲੋਣਾ।
ਆ ਭਾਂਬੜ ਮਚ ਜਾਣਾ ਹੋ, ਹੈ ਭਾਂਬੜ ਮਚ ਜਾਣਾ, ਗੋਲਾ ਡਿੱਗਿਆ ਜਦ ਅਸਮਾਨੀ।
ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ।
ਉਹ ਲਿਖ ਬਾਰਨ ਟਹਿਲ ਕਹੇ, ਐਕਾ ਕਾਇਮ ਕਰੋ ਹੁਣ ਸਾਰੇ। ਛਿੰਦਾ ਤੇ ਸੋਨੀ ਕਹੇ, ਆਉਣਾ ਜੱਗ ਤੇ ਨਹੀਂ ਦੁਬਾਰੇ। ਗੁਰਪ੍ਰੀਤ ਤੇ ਸੋਨੀ ਕਹੇ, ਆਉਣਾ ਜੱਗ ਤੇ ਨਹੀਂ ਦੁਬਾਰੇ। ਕਰ ਪ੍ਰੀਖਿਆ ਪਾਸ ਲਵੋ, ਕਰ ਪ੍ਰੀਖਿਆ ਪਾਸ ਲਵੋ, ਪਰਚੇ ਪੈਣੇ ਇਮਤਿਹਾਨੀ। ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ।
ਧਰਨੇ ਤੇ ਬੈਠ ਗਿਆ, ਯੋਧਾ ਦੇਣ ਲਈ ਕੁਰਬਾਨੀ।
ਓ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।